ਕੀ ਕਹਿਣਾ ਜੀ ਆਪ?
ਅ, ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਪਿਛਲੇ ਦਿਨਾਂ ਦੇ ਦੌਰਾਨ ਜਿਹੜੀ ਹੜ੍ਹਾਂ ਦੀ ਅ, ਕਰੋਪੀ ਪੰਜਾਬ ਨੇ ਝੱਲੀ ਆ, ਉਸ ਕਰੋਪੀ ਦੇ ਦੌਰਾਨ ਕਾਫੀ ਪੰਜਾਬ ਦਾ ਨੁਕਸਾਨ ਹੋਇਆ। ਸਾਡੀਆਂ ਫਸਲਾਂ ਦਾ ਨੁਕਸਾਨ ਹੋਇਆ, ਅ, ਸਾਡੇ ਘਰਾਂ ਦਾ ਨੁਕਸਾਨ ਹੋਇਆ, ਸਾਡੇ ਪਸ਼ੂਆਂ ਦਾ ਨੁਕਸਾਨ ਹੋਇਆ, ਇੱਥੋਂ ਤੱਕ ਵੀ ਬੜੀਆਂ ਕੀਮਤੀ ਮਨੁੱਖੀ ਜਾਨਾਂ ਵੀ ਇਸ ਹੜ੍ਹਾਂ ਦੀ ਭੇਟ ਚੜ੍ਹੀਆਂ। ਸੋ ਉਸ ਸਮੇਂ ਦੌਰਾਨ ਕਾਫੀ ਵੱਡੀ ਮਾਤਰਾ ਦੇ ਵਿੱਚ ਸਰਕਾਰ ਨੇ ਵੀ ਅ, ਪੂਰੀ ਤਰ੍ਹਾਂ ਗਰਾਊਂਡ ਤੇ ਰਹਿ ਕੇ ਕੰਮ ਕੀਤਾ ਤੇ ਆਮ ਲੋਕਾਂ ਨੇ ਵੀ ਕਾਫੀ ਇੱਕ ਦੂਜੇ ਦੀ ਮਦਦ ਕੀਤੀ। ਸੋ ਅ, ਉਹ ਸਮਾਂ ਜਿਹੜਾ ਆ ਪੰਜਾਬ ਨੇ ਹੰਢਾਇਆ, ਉਹਦੇ ਜ਼ਖਮ, ਉਹਦੇ ਦਰਦ ਜਿਹੜੇ ਆ ਉਹ ਸਹਿਜੇ ਸਹਿਜੇ ਅਸੀਂ ਅ, ਭਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਜਿਹੜਾ ਵਾਅਦਾ ਮਾਨਯੋਗ ਮੁੱਖ ਮੰਤਰੀ ਜੀ ਨੇ ਕੀਤਾ ਹੈ ਕਿ ਅਸੀਂ ਦਿਵਾਲੀ ਤੋਂ ਪਹਿਲੋਂ ਪਹਿਲੋਂ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਨੂੰ ਮੁਆਵਜ਼ਾ ਰਾਸ਼ੀ ਦੇ ਕੇ ਜਿਹੜਾ ਆ ਉਹਦੀ ਸ਼ੁਰੂਆਤ ਕਰਾਂਗੇ। ਸੋ ਅ, ਮੇਰੇ ਹਲਕਾ ਭੋਆ ਦੇ ਬਿਆਸੀ ਪਿੰਡ ਨੇ ਜਿਹੜੇ ਅ, ਹੜ੍ਹਾਂ ਤੋਂ ਪ੍ਰਭਾਵਿਤ ਨੇ, ਜਿਨ੍ਹਾਂ ਦੀ ਲਿਸਟ ਬਣੀ ਆ। ਸੋ ਉਹਨਾਂ ਦੇ ਵਿੱਚੋਂ ਉੱਨੀ ਪਿੰਡ ਅਸੀਂ ਦਿਵਾਲੀ ਤੋਂ ਪਹਿਲੋਂ ਪਹਿਲੋਂ ਕਵਰ ਕਰਨੇ ਸੀਗੇ। ਸੋ ਮੈਨੂੰ ਖੁਸ਼ੀ ਆ ਕਿ ਅਸੀਂ ਸ- ਪਹਿਲੇ ਦਿਨ ਅ, ਜਿਹੜੇ ਆ ਅ, ਪੰਜ ਪਿੰਡ ਕਵਰ ਕੀਤੇ, ਉਸ ਤੋਂ ਬਾਅਦ ਫਿਰ ਅਸੀਂ ਸੱਤ ਪਿੰਡ ਕਵਰ ਕੀਤੇ ਤੇ ਅੱਜ ਅਸੀਂ ਸੱਤ ਪਿੰਡ ਹੋਰ ਕਵਰ ਕੀਤੇ ਆ ਤੇ ਲਗਭਗ ਜਿਹੜੀ ਆ ਉਹ ਅੱਜ ਇੱਕ ਕਰੋੜ ਚੁਰੰਜਾ ਲੱਖ ਦੀ ਚੁਰੰਜਾ ਲੱਖ ਦੀ ਅ, ਜਿਹੜੀ ਰਾਸ਼ੀ ਆ ਉਹ ਲੋਕਾਂ ਨੂੰ ਅ, ਉਹਨਾਂ ਦੇ ਚੈੱਕ ਵੰਡੇ ਆ। ਸੋ ਇਹ ਅ, ਪੰਜ ਸੌ ਸੱਤਰ ਕਰੋੜ ਰੁਪਈਆ ਜਿਹੜਾ ਇਹਨਾਂ ਦਿਨਾਂ ਦੇ ਦੌਰਾਨ ਅ, ਜਿਹੜਾ ਅਸੀਂ ਵੰਡਿਆ। ਸੋ ਆਉਣ ਵਾਲੇ ਦਿਨਾਂ 'ਚ ਅਗਲੇ ਜਿਹੜੇ ਪਿੰਡ ਰਹਿ ਗਏ ਆ ਉਹ ਵੀ ਉਹਦੀ ਸ਼ੁਰੂਆਤ ਕਰਾਂਗੇ। ਸੋ ਲੋਕਾਂ ਚੋਂ ਆ, ਲੋਕਾਂ ਦੇ ਨਾਲ ਖੜ੍ਹੇ ਆ। ਸੋ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਅ, ਜਿਹੜੀ ਰਹੀ ਹੈ ਇਸ ਸਮੇਂ ਦੇ ਦੌਰਾਨ, ਉਹਨੂੰ ਕਵਰ ਕਰਨ ਦੇ ਲਈ ਅ, ਜਿਹੜਾ ਸੋ ਮੈਂ ਮਾਨਯੋਗ ਮੁੱਖ ਮੰਤਰੀ ਜੀ ਦਾ ਵੀ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਇੰਨੀ ਫਾਸਟ ਤੇਜ਼ ਅ, ਰਫ਼ਤਾਰ ਦੇ ਨਾਲ ਹੜ੍ਹ ਪੀੜਤਾਂ ਦੀ ਬਾਂਹ ਫੜੀ ਹੈ। ਸ਼ਾਇਦ ਇਤਿਹਾਸ ਦੇ ਅੰਦਰ ਆਪਣੇ ਆਪ 'ਚ ਅ, ਪਹਿਲੀ ਸਰਕਾਰ ਹੋਵੇਗੀ। ਸੋ ਅੱਜ ਸੱਤ ਪਿੰਡਾਂ ਨੂੰ ਇੱਕ ਕਰੋੜ ਚੁਰੰਜਾ ਲੱਖ ਰੁਪਏ ਦੀ ਜਿਹੜੀ ਰਾਸ਼ੀ ਆ ਉਹ ਤਕਸੀਮ ਕੀਤੀ ਹੈ।